ਐਡੀ ਸਮੈਲ ਉੱਥੇ ਇਹ ਬੰਦਾ।
ਓਏ ਹੋਏ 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 ਹੋਏ, ਭਾਜੀ, ਇਹ ਸਿਵਲ ਹਸਪਤਾਲ ਹੈਗਾ?
ਕੀੜੇ ਕੀੜੇ ਪਏ ਹੋਏ ਦੇਖੋ।
ਇਹ ਤਾਂ ਪੀਣ ਵਾਲਾ ਪਾਣੀ, ਇੱਥੇ ਲੋਕ ਪਾਣੀ ਪੀਂਦੇ ਸੀ।
ਪੀਂਦੇ ਆ। ਗੰਦਗੀ ਦੇਖੋ ਕਿੱਡੀ ਇੱਥੇ, ਮਤਲਬ ਬੰਦਾ, ਆਮ ਬੰਦਾ ਖੜ ਨਹੀਂ ਸਕਦਾ ਇੱਥੇ, ਇੰਨੀ ਸਮੈਲ ਹੈ।
ਭਾਈ, ਲੱਗ ਹੀ ਨਹੀਂ ਰਿਹਾ ਸਿਵਲ ਹਸਪਤਾਲ। ਇੱਕ ਜਿਹੜਾ ਗਟਰ ਹੁੰਦਾ ਨਾ, ਗਟਰ ਹੁੰਦਾ ਨਾ, ਗਟਰ ਦੇ ਅੰਦਰ ਦਾ ਜਿਸ ਤਰ੍ਹਾਂ ਦਾ ਹੁੰਦਾ, ਉਹ ਨਜ਼ਰ ਆ ਰਿਹਾ ਇੱਥੇ ਤਾਂ ਬਿਲਕੁਲ। ਅੱਛਾ ਬਈ, ਤੁਸੀਂ ਦੱਸੋ, ਇਹ ਗੰਦਗੀ ਦੇ ਵਿੱਚ ਅਸੀਂ ਰਹਿ ਸਕਦੇ ਹਾਂ ਜਾਂ ਫਿਰ ਨਾਰਮਲ ਬੰਦਾ, ਉਹ ਤਾਂ ਪੇਸ਼ੈਂਟ ਦੀ ਗੱਲ ਬਾਅਦ ਚ ਕਰਦੇ ਹਾਂ, ਰਹਿ ਸਕਦੇ ਹਾਂ?
ਨਹੀਂ। ਇਹ ਪਾਣੀ ਪੀਣ ਵਾਲਾ।
ਲੋਕ ਇੱਥੋਂ ਪਾਣੀ ਪੀਂਦੇ ਵੀ ਨੇ ਇਹਦੇ ਚ?
ਪੀਂਦੇ ਵੀ ਨੇ, ਬਿਮਾਰ ਵਿਅਕਤੀ ਵੀ ਪੀਂਦੇ ਨੇ ਇੱਥੇ ਪਾਣੀ। ਤੁਹਾਨੂੰ ਯਾਦ ਹੋਊਗਾ, ਸੰਦੀਪ ਥਾਪਰ ਗੋਰਾ ਜੀ ਤੇ ਜਿਹੜਾ ਹਮਲਾ ਹੋਇਆ, civil hospital ਦੇ ਬਾਹਰ ਹੀ ਹੋਇਆ ਸੀ। ਅੰਦਰ ਮੁੰਡੇ ਲੈ ਕੇ ਆਏ ਤੇ ਮੈਨੂੰ ਮੁੰਡੇ ਦੱਸ ਰਹੇ ਹਨ ਜਿਹੜੇ ਖੜੇ ਸੀ ਸਟਾਫ ਦੇ, ਕਹਿੰਦਾ ਭਾਈ ਸਾਡੇ ਕੋਲ ਪੱਟੀਆਂ ਹੀ ਨਹੀਂ ਹੈਗੀਆਂ।
ਉੱਥੇ ਦਾ ਚਿੜੀਆ ਘਰ ਬਣਿਆ ਟਰੋਮਾ ਉੱਥੇ ਓਪੀਡੀ ਵਿੱਚ। ਉੱਥੇ ਜਦੋਂ ਬੰਦਾ ਇਲਾਜ ਕਰਾਉਂਦਾ ਤਾਂ ਬਿਮਾਰੀ ਲੈ ਕੇ ਜਾਂਦਾ, ਇੰਨੇ ਬੁਰੇ ਹਾਲਾਤ ਆ ਉੱਥੇ। ਇਲਾਜ ਤਾਂ ਫ੍ਰੀ ਕਰਨਾ, ਜਦੋਂ ਡਾਕਟਰ ਸਟਾਫ ਹੀ ਨਹੀਂ ਹੋਗਾ, ਬਾਕੀ ਬੰਦੇ ਕੀ ਕਰਨਗੇ?
ਇੱਕ ਐਂਬੂਲੈਂਸ ਤਿਆਰ ਕਰਨ ਲਈ 50 ਤੋਂ 60 ਲੱਖ ਰੁਪਏ ਦਾ ਖਰਚਾ ਆਉਂਦਾ ਇੱਕ ਐਂਬੂਲੈਂਸ ਰੈਡੀ ਕਰਨ ਲਈ। ਕਿਸੇ ਦੇ ਕੋਈ ਧਿਆਨ ਨਹੀਂ, ਕਬਾੜ ਦੇ ਭਾਰ ਖੜੀ ਆ।
ਵੀ ਫੈਸਿਲਿਟੀ ਕਰਤੀ ਵੀ ਪੇਸ਼ੈਂਟ ਨੂੰ ਬਾਹਰ ਹੀ ਨਹੀਂ ਜਾਣਾ ਪਏਗਾ।
ਦੇਖੋ, ਇਹ ਸਭ ਕਿਤਾਬੀ ਹੈ, ਇਹ ਖਾਬੀ ਪੁਲਾਓ ਹੈ ਜਿਹੜੇ ਬਣਾ ਰਹੇ ਆ। ਇੱਥੇ ਐਮਰਜੈਂਸੀ ਦੇ ਵਿੱਚ ਇੱਕ ਡਾਕਟਰ ਪਰਚੇ ਕੱਢਦਾ, ਉਹੀ ਇਲਾਜ ਕਰਦਾ, ਉਹੀ ਰਾਤ ਨੂੰ ਉੱਪਰ ਵਾਰਡਾਂ 'ਚ ਘੁੰਮਦਾ। ਪੂਰੇ ਸਿਵਲ ਹਸਪਤਾਲ ਦੇਖੋ ਲੋਕਾਂ ਦੀ ਤਰਾਹ ਤਰਾਹ ਵੀ। ਜੇ ਡਾਕਟਰ ਨਹੀਂ ਹੋਣਗੇ, ਸਟਾਫ ਨਹੀਂ ਹੋਊਗਾ, ਕੋਈ ਕਰਮਚਾਰੀ ਪੱਕਾ ਨਹੀਂ, ਕੁਛ ਕੱਚੇ ਕੱਤਰ ਫਿਰਦੇ, ਕਿੱਥੋਂ ਕੰਮ ਹੋਊਗਾ ਦੱਸੋ?
ਇੱਥੇ ਕਹਿੰਦੇ ਜੀ ਜਿੰਨਾ ਚਿਰ ਉਹ ਡਾਕਟਰੀ ਕਾਰਡ ਨਾ ਹੋਊਗਾ, ਓਨਾ ਚਿਰ ਇਲਾਜ ਨਹੀਂ ਹੋਣਾ। ਫਿਰ ਡਾਕਟਰੀ ਕਾਰਡ ਸਾਡੇ ਬੇਟੇ ਦਾ ਨਾ ਬਣੂ ਤੇ ਫਿਰ ਸਾਡੇ ਬੇਟੇ ਦੇ ਤੇ ਮਰਨ ਵਾਲੀ ਗੱਲ ਹੈ।
ਪਹਿਲੀ ਗੱਲ ਤਾਂ ਸਭ ਤੋਂ ਵੱਡੀ ਨਲਾਇਕੀ ਸਿਵਲ ਸਰਜਨ ਸਾਹਿਬ ਦੀ ਹੈ, ਜਿਹੜੇ ਆਪ ਦੀ ਕੁਰਸੀ ਗਰਮ ਕਰਨ ਤੋਂ ਹਟਦੇ ਹੀ ਨਹੀਂ। ਪਬਲਿਕ ਮਰ ਰਹੀ ਹੈ, ਚੀਕਾਂ ਮਾਰ ਰਹੀ ਹੈ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ। ਲੋਕ ਕਹਿੰਦੇ ਹਸਪੀਟਲ ਗਿਆ, ਰੋਂਦੇ ਰੋਂਦੇ ਗਿਆ, ਡਾਕਟਰ ਸਾਨੂੰ ਦਵਾਈ ਦੇ ਕੇ ਬੰਦੇ ਹਸਾ ਕੇ ਬਾਹਰ ਤੋਰੂਗਾ, ਪਰ ਉਹ ਰੋਂਦੇ ਹੀ ਬਾਹਰ ਨਿਕਲਦੇ, ਡਬਲ ਰੋ ਕੇ ਨਿਕਲਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ludhiana ਦੇ ਉਸ ਸਿਵਲ ਹਸਪਤਾਲ ਦੇ ਵਿੱਚ ਜੋ ਸਿਰਫ ਕਮੀਆਂ ਤੋਂ ਜਾਣਿਆ ਜਾਂਦਾ ਹੈ। ਕੋਈ ਨਾ ਕੋਈ ਕਮੀ ਨੂੰ ਲੈ ਕੇ ਹਮੇਸ਼ਾ ਇਹ ludhiana ਦਾ ਸਿਵਲ ਹਸਪਤਾਲ ਜਿਹੜਾ ਚਰਚਾ ਦੇ ਵਿੱਚ ਰਹਿੰਦਾ ਹੈ, ਤਾਂ ਜਿਸ ਨੂੰ ਲੈ ਕੇ ਅੱਜ ਲੋਕਾਂ ਨੇ ਇੱਥੇ ਭੁੱਖ ਹੜਤਾਲ ਕੀਤੀ ਹੈ ਕਿ ਜਿਹੜੀਆਂ ਇੱਥੇ ਕਮੀਆਂ ਨੇ ਉਸ ਨੂੰ ਦੂਰ ਕੀਤੀਆਂ ਜਾਣ। ਕਮੀਆਂ ਦੀ ਗੱਲ ਕਰੀਏ ਤਾਂ ਕਮੀਆਂ ਦੇ ਨਾਲ ਇਹ ਹਸਪਤਾਲ ਜਿਹੜਾ ਵੈ ਉਹ ਭਰਿਆ ਹੋਇਆ ਹੈ। ਕੋਈ ਨਾ ਕੋਈ ਕਮੀ ਨੂੰ ਲੈ ਕੇ ਹਮੇਸ਼ਾ ਇਹ ਸਿਵਲ ਹਸਪਤਾਲ ਜਿਹੜਾ ਵੈ ਉਹ ਚਰਚਾ ਦੇ ਵਿੱਚ ਰਹਿੰਦਾ। ਤਾਂ ਦੇਖ ਸਕਦੇ ਹੋ ਕਿ ਅੱਜ ਲੋਕ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ ਕਿ ਇਹਨਾਂ ਕਮੀਆਂ ਨੂੰ ਜਿਹੜਾ ਵੈ ਉਹ ਦੂਰ ਕੀਤਾ ਜਾਏ। ਸਰ, ਅੱਜ ਭੁੱਖ ਹੜਤਾਲ ਤੇ ਬਹਿ ਗਏ ਹੋ ਸਿਵਲ ਹਸਪਤਾਲ, ਇੱਥੇ ਤਾਂ ਡਾਕਟਰਾਂ ਨੂੰ ਬਹਿਣਾ ਚਾਹੀਦਾ ਵੀ ਇਹ ਫੈਸਿਲਿਟੀ ਨਹੀਂ ਹੈਗੀ ਹੈ, ਵੀ ਸਾਡੇ ਪੇਸ਼ੈਂਟ ਨੂੰ ਫੈਸਿਲਿਟੀ ਦਿਓ, ਵੀ ਅੱਜ ਤੁਸੀਂ ਬੈਠੇ ਹੋ ਕੀ?
ਅੱਜ ਨਹੀਂ ਬੈਠੇ ਜੀ, ਸਾਨੂੰ ਤੀਜਾ ਦਿਨ ਹੈ ਭੁੱਖ ਹੜਤਾਲ ਤੇ। ਆ ਤੀਜੇ ਦਿਨ ਬੈਠੇ ਆ। ਅਸੀਂ ਤਾਂ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਹੈ, ਇੱਥੇ ਡਾਕਟਰ ਘੱਟ ਆ, ਸਟਾਫ ਘੱਟ ਆ। ਓਪੀਡੀ ਦੇ ਵਿੱਚ ਹਰ ਵਿਭਾਗ ਦੇ ਤਿੰਨ ਤਿੰਨ ਚਾਰ ਚਾਰ ਡਾਕਟਰ ਹੋਣ। ਐਮਰਜੈਂਸੀ ਦੇ ਵਿੱਚ ਇੱਕ ਡਾਕਟਰ ਹੁੰਦਾ, ਉਹੀ ਮਰੀਜ਼ ਦੇਖਦਾ, ਉਹੀ ਪਰਚੇ ਕੱਟਦਾ। ਅਸੀਂ ਕਿਹਾ ਵੀ ਦੋ ਡਾਕਟਰ ਹੋਣ। ਇੱਥੇ ਕੱਚੇ ਮੁਲਾਜ਼ਮ ਹੈ ਕਈ, ਇੱਥੇ ਮੈਂ ਕਿਹਾ 90 ਦੇ ਕਰੀਬ ਕੱਚੇ ਮੁਲਾਜ਼ਮ ਹੈ, ਉਹ ਪੱਕੇ ਕੀਤੇ ਜਾਣ। ਉਹਨਾਂ ਨੇ ਵੀ ਕਈ ਵਾਰੀ ਧਰਨਾ ਲਾਇਆ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇੱਥੇ ਬੈੱਡ ਘੱਟ ਹੈ, ਬੈੱਡ, ਇੱਕ ਬੈੱਡ ਤੇ ਦੋ ਦੋ ਪੇਸ਼ੈਂਟ ਪਾਉਂਦੇ ਆ, ਬੈੱਡ ਵਧਾਏ ਜਾਣ, ਮਸ਼ੀਨਰੀ ਲਿਆਈ ਜਾਵੇ। ਕਾਂਗਰਸ ਸਰਕਾਰ ਦਾ ਕਰੋਨਾ ਕਾਲ ਆਇਆ ਜੀ, ਕਰੋਨਾ ਕਾਲ ਦੇ ਇੱਥੇ 20 ਵੈਂਟੀਲੇਟਰ ਆਏ, 20 ਵੈਂਟੀਲੇਟਰ ਡੈੱਡ ਪਏ ਆ, ਚਲਾਉਣ ਵਾਲਾ ਸਟਾਫ ਹੈ ਨਹੀਂ। ਇਹ ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਨਲਾਇਕੀਆਂ, ਜਿਹਦੇ ਕਰਕੇ ਇਹ ਦਿੱਕਤਾਂ ਆ ਰਹੀਆਂ। ਅਸੀਂ ਤੇ ਪੰਜਾਬ ਸਰਕਾਰ ਅੱਗੇ ਮੰਗ ਕਰਦੇ ਹਾਂ, ਸਾਨੂੰ ਤੀਜਾ ਦਿਨ ਭੁੱਖ ਹੜਤਾਲ ਹੋ ਗਿਆ ਸੀ। ਪਹਿਲੇ 12-15 ਦੇ ਪਹਿਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ। ਡੀਸੀ ਸਾਹਿਬ ਨੇ ਕਿਹਾ ਸੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਧਰਨਾ ਭੁੱਖ ਹੜਤਾਲ ਲਾਵਾਂਗੇ। ਅੱਜ ਸਾਨੂੰ ਤੀਜਾ ਦਿਨ ਭੁੱਖੇ ਆ। ਅਸੀਂ ਰਾਤ ਵੀ ਘਰ ਨਹੀਂ ਗਏ, ਰਾਤੀ 3 ਦਿਨ ਸੁੱਤੇ ਆ, ਤੀਜਾ ਦਿਨ ਸ਼ੁਰੂ ਹੋ ਗਿਆ।
ਪਰ ਹਸਪੀਟਲਸ ਨੂੰ ਲੈ ਕੇ ਤਾਂ ਫੈਸਿਲਿਟੀ ਕਹਿੰਦੇ ਬਹੁਤ ਜ਼ਿਆਦਾ ਹੋ ਗਈ ਹੈ, ਵੀ ਫੈਸਿਲਿਟੀ ਕਰਤੀ ਵੀ ਪੇਸ਼ੈਂਟ ਨੂੰ ਬਾਹਰ ਹੀ ਨਹੀਂ ਜਾਣਾ ਪਏਗਾ।
ਦੇਖੋ, ਇਹ ਸਭ ਕਿਤਾਬੀ ਹੈ, ਇਹ ਖਾਬੀ ਪੁਲਾਓ ਹੈ ਜਿਹੜੇ ਬਣਾ ਰਹੇ ਆ। ਦੇਖੋ, ਇਹ ਆ ਮਾਤਾ ਬੈਠੀ ਹੈ, ਆਯੁਸ਼ਮਾਨ ਕਾਰਡ ਜਿਹੜਾ ਵਾ ਸੈਂਟਰ ਗੌਰਮੈਂਟ ਲਾਗੂ ਹੋਇਆ, ਉਹ ਲਾਗੂ ਤਦ ਹੁੰਦਾ ਜਿਹਦਾ ਨੀਲਾ ਕਾਰਡ ਬਣਿਆ ਹੋਵੇ। ਨੀਲੇ ਕਾਰਡ ਜੇ ਘਰ ਦੇ ਉੱਤੇ, ਮੰਨ ਲਓ ਘਰ ਦੇ 5 ਬੰਦੇ ਆ, ਪੰਜਾਂ ਬੰਦਿਆਂ ਦਾ ਨੀਲਾ ਕਾਰਡ ਦੇ ਨਾਮ ਹੋਵੇ, ਉਹਦਾ ਆਯੁਸ਼ਮਾਨ ਕਾਰਡ ਚੱਲਦਾ। ਇਹਨਾਂ ਨੇ ਜਦ ਦੀ ਸਰਕਾਰ ਆਈ, ਇਹਨਾਂ ਨੀਲੇ ਕਾਰਡ ਕੱਟਦੇ, ਜੇ ਕਈ ਗਰੀਬ ਲੋਕਾਂ ਦੇ ਕਾਰਡ ਕੱਟਦੇ, ਉਹਨਾਂ ਦੀ ਜਿਹੜੀਆਂ ਸਹੂਲਤਾਂ ਖਤਮ ਹੋ ਗਈਆਂ। ਇਹ ਲੋਕ ਪਰੇਸ਼ਾਨ ਆ। ਇਹ ਜਦੋਂ ਇੱਥੇ ਆਉਂਦੇ ਆ, ਜੇ ਸਰਕਾਰ ਇਹ ਨੀਲਾ ਕਾਰਡ ਲੈ ਕੇ ਕਿ ਸਾਡਾ ਆਹ ਨੀਲਾ ਕਾਰਡ ਹੈ, ਸਾਡਾ ਇਹ ਇਲਾਜ ਚੱਲਦਾ ਏ। ਜਦੋਂ ਇਲਾਜ ਦਾ ਨਾਕਾਮੀ ਹੋ ਜਾਂਦੀ ਹੈ, ਉਹ ਬੰਦਾ ਕੀ ਕਰੂਗਾ? ਦੇਖੋ, ਇੱਥੇ ਹਰ ਵਿਭਾਗ ਦਾ ਇੱਕ ਡਾਕਟਰ, ਦੋ ਡਾਕਟਰ। ਇੱਥੇ ਇੱਕ ਡਾਕਟਰ ਓਪੀਡੀ ਦੇ ਵਿੱਚ ਜਦੋਂ ਡਾਕਟਰ ਦੀ ਬਾਹਰ ਲਾਈਨ ਲੱਗਦੀ ਹੈ, 4-4 5-500 ਬੰਦਾ ਲਾਈਨ ਲਾ ਖੜ੍ਹੇ ਹੁੰਦਾ। ਜਦੋਂ ਡਾਕਟਰ ਦੀ ਮੰਨ ਲਓ 2 ਵਜੇ ਤੱਕ ਡਿਊਟੀ ਹੈ, 2 ਤੋਂ ਬਾਅਦ ਬਾਕੀ ਪੇਸ਼ੈਂਟ ਕਿੱਥੇ ਜਾਣ? ਉੱਥੇ ਦਾ ਚਿੜੀਆ ਘਰ ਬਣਿਆ ਟਰੋਮਾ ਉੱਥੇ ਓਪੀਡੀ ਵਿੱਚ। ਉੱਥੇ ਜਦੋਂ ਬੰਦਾ ਇਲਾਜ ਕਰਾਉਂਦਾ ਤਾਂ ਬਿਮਾਰੀ ਲੈ ਕੇ ਜਾਂਦਾ, ਇੰਨੇ ਬੁਰੇ ਹਾਲਾਤ ਆ ਇੱਥੇ।
ਉੱਥੇ ਤਾਂ ਫ੍ਰੀ 'ਚ ਦਵਾਈ ਮਿਲਦੀ ਪੇਸ਼ੈਂਟਸ ਨੂੰ, ਉਹ ਤਾਂ ਇਲਾਜ ਫ੍ਰੀ 'ਚ ਹੋ ਰਿਹਾ ਕਹਿੰਦੇ।
ਇਲਾਜ ਫ੍ਰੀ ਤਾਂ ਜਿਹੜਾ ਸਰਕਾਰ ਨੇ ਕਰਨਾ ਕਰਨਾ ਹੈ।
ਉਹ ਮਿਲ ਨਹੀਂ ਰਿਹਾ ਲੋਕਾਂ ਨੂੰ।
ਮੇਰੀ ਗੱਲ ਸੁਣੋ, ਇਲਾਜ ਤਾਂ ਫ੍ਰੀ ਕਰਨਾ ਹੈ। ਜਦੋਂ ਡਾਕਟਰ ਸਟਾਫ ਹੀ ਨਹੀਂ ਹੋਗਾ, ਬਾਕੀ ਬੰਦੇ ਕੀ ਕਰਨਗੇ? ਮੰਨ ਲਓ ਆਪਾਂ ਘਰ 'ਚ 4 ਬੰਦੇ ਆ, 4 ਬੰਦੇ ਕਮਾਉਂਦੇ ਆ, ਇੱਕ ਟੱਬਰ ਚੱਲਦਾ। ਜੇ ਉੱਥੇ 4 ਡਾਕਟਰ ਇਲਾਜ ਕਰਨਗੇ ਤਾਂ ਮਰੀਜ਼ ਦਾ ਭਲਾ ਹੋਊਗਾ। ਜੇ ਡਾਕਟਰ ਇੱਕ ਇੱਕ ਕਿੰਨੇ ਕੁ ਮਰੀਜ਼ ਦੇਖ ਲੂ, ਕਿੰਨਾ ਕਰ ਲੂ? ਇੱਥੇ ਉੱਥੇ ਤਾਂ ਚਿੜੀਆ ਘਰ ਬਣ ਗਿਆ। ਤੁਸੀਂ ਕਦੀ ਗੇੜਾ ਮਾਰ ਕੇ ਆਓ। ਇੱਥੇ ਐਮਰਜੈਂਸੀ ਦੇ ਵਿੱਚ ਇੱਕ ਡਾਕਟਰ ਪਰਚੇ ਕੱਟਦਾ, ਉਹੀ ਇਲਾਜ ਕਰਦਾ, ਉਹੀ ਰਾਤ ਨੂੰ ਉੱਪਰ ਵਾਰਡਾਂ 'ਚ ਘੁੰਮਦਾ, ਉਹੀ ਥੱਲੇ ਇਲਾਜ ਕਰਦਾ। ਦੇਖੋ, ਸਰਕਾਰ ਨੂੰ ਸੋਚਣਾ ਚਾਹੀਦਾ, ਇੰਨਾ ਵੀ ਧੱਕਾ ਨਹੀਂ ਡਾਕਟਰਾਂ ਨਾਲ ਕਰਨਾ ਚਾਹੀਦਾ, ਸਟਾਫ ਨਾਲ ਕਰਨਾ ਚਾਹੀਦਾ। ਜਿਹੜੇ ਮੁਲਾਜ਼ਮ ਕੱਚੇ ਆ, ਜਿਹੜੇ ਕਈ ਕਈ ਸਾਲ ਤੋਂ ਉੱਥੇ ਕੰਮ ਕਰ ਰਹੇ ਆ, ਕਿਸੇ ਤਨਖਾਹ 4500 ਰੁਪਈਆ, ਕਿਸੇ 6500 ਰੁਪਈਆ, ਇੱਕ 45 65 ਘਰ ਦਾ ਗੁਜ਼ਾਰਾ ਹੁੰਦਾ। ਉਹਨਾਂ ਦੀ ਤਨਖਾਹ ਵੀ ਕਈ 15 15 20 ਦਿਨ ਲੇਟ ਆਉਂਦੀ ਹੈ। ਉਹ ਵਿਚਾਰੇ ਕੀ ਕਰਨ? ਉਹਨਾਂ ਨੇ ਕਈ ਵਾਰ ਆਪਣੇ ਮੰਗ ਪੱਤਰ ਵੀ ਦਿੱਤੇ, ਕਈ ਵਾਰ ਇਹਨਾਂ ਤੇ ਧਰਨੇ ਵੀ ਲਗਾਏ, ਉਹਨਾਂ ਦੀ ਕੋਈ ਸੁੱਧ ਬੁੱਧ ਨਹੀਂ। ਅੱਜ ਉਹ ਇੰਨੇ ਪਰੇਸ਼ਾਨ ਆ, ਉਹ ਅੱਕੇ ਪਏ ਆ, ਕਹਿੰਦੇ ਅਸੀਂ ਕਰੀਏ ਤੇ ਕਰੀਏ ਕੀ? ਉਹਨਾਂ ਦੇ ਮੂੰਹ 'ਚ ਕੋੜ ਕਿੱਲੀ ਦਾ ਹਿਸਾਬ ਹੋ ਗਿਆ, ਨਾ ਉਹ ਛੱਡ ਸਕਦੇ ਆ, ਨਾ ਉਹ ਕੱਢ ਸਕਦੇ ਆ।
ਮੁਹੱਲਾ ਕਲੀਨਿਕ।
ਦੇਖੋ, ਹਾਲਾਤ ਇੰਨੇ ਮਾੜੇ ਆ ਇੱਥੇ, 23 ਕੇ 25 ਲੱਖ ਦੀ ਆਬਾਦੀ ਹੈ ludhiana ਸ਼ਹਿਰ 'ਚ, 1000 ਪਿੰਡ ਹੈ, 1000 ਪਿੰਡਾਂ ਦੇ ਇੱਕ ਸਿਵਲ ਹਸਪਤਾਲ ludhiana।
ਲੁਧਿਆਣੇ ਦੇ ਵਿੱਚ ਤਾਂ ਹੁਣ ਇਲੈਕਸ਼ਨਾਂ ਦੌਰਾਨ ਵੀ ਇਹੀ ਚਰਚਾ ਰਹੀ ਵੀ ਲੁਧਿਆਣੇ 'ਚ ਪੀਜੀ ਲੈ ਕੇ ਆ ਰਹੇ ਆ, ਪੀਜੀ ਲੈ ਕੇ ਆ ਰਹੇ, ਸਿਵਲ ਹਸਪਤਾਲ ਦੇ ਤਾਂ ਇਹੀ ਹਾਲਾਤ ਨੇ।
ਤੁਸੀਂ ਕੰਮ ਕਰੋ ਬਾਈ ਜੀ।
ਇੱਕ ਮਿੰਟ, ਇੱਕ ਮਿੰਟ।
ਇਹ ਪਬਲਿਕ
ਜਦੋਂ ਇੱਕ ਮਿੰਟ, ਜਦੋਂ ਸਰਕਾਰ ਆਈ ਸੀ ਨਾ ਜੀ, ਸਰਕਾਰ ਦਾ ਇੱਕੋ ਫੰਡਾ ਸੀਗਾ, ਐਜੂਕੇਸ਼ਨ ਤੇ ਹੈਲਥ। 2.5 ਸਾਲ ਦੀ ਸਰਕਾਰ ਹੋ ਗਈ, ਦੋਨੋਂ ਚੀਜ਼ਾਂ ਫੇਲ ਆ। ਜਦੋਂ ਇਹਨਾਂ ਦੇ ਐਮਐਲਏ ਜਿੱਤੇ ਸੀ, ਉਹ ਕਹਿੰਦੇ ਸੀ ਅਸੀਂ ਪੀਜੀਆਈ ਵਰਗਾ ਹਸਪਤਾਲ ਬਣਾਵਾਂਗੇ, ਇੱਥੇ ਸਭ ਕੁਝ ਕਰਾਂਗੇ। 2.5 ਸਾਲ ਦੇ ਵਿੱਚ ਕਿਆ ਇਹਨਾਂ ਕੋਲ ਪ੍ਰੋਜੈਕਟ ਨਹੀਂ ਪਾਸ ਹੋਏ? ਕਿਆ ਇੱਥੇ ਕੰਮ ਨਹੀਂ ਚੱਲ ਸਕੇ? ਇਹਨਾਂ ਨੇ ਮਹੱਲਾ ਕਲੀਨਿਕ ਬਣਾਏ 500 ਕੁਛ। ਮਹੱਲਾ ਕਲੀਨਿਕ ਵਿੱਚ ਕਿਸੇ ਜਾ ਕੇ ਲੋਕਾਂ ਨੂੰ ਪੁੱਛੋ ਤੇ ਕਿੰਨੀ ਕੁ ਫੈਸਿਲਿਟੀ ਹੈ, ਕਿੰਨੀ ਕੁ ਸੁਵਿਧਾ ਉੱਥੇ। ਕੋਈ ਸਿਰ ਦਰਦ ਦੀ ਗੋਲੀ, ਦੋ ਗੋਲੀ ਬਸ, ਸ਼ੂਗਰ ਚੈੱਕ। ਉੱਥੇ ਡਾਕਟਰ ਪ੍ਰੋਪਰ ਕਈਆਂ ਦੇ ਹੈਗੇ, ਕਈਆਂ ਨਹੀਂ ਹੈਗੇ। ਜੇ ਡਾਕਟਰ ਉੱਥੇ 500 ਕਲੀਨਿਕ ਬਣਾਏ ਆ, ਉਹ ਇੱਥੇ ਡਾਕਟਰ 500 ਇੱਥੇ ਭਰਤੀ ਕਰਕੇ ਲਾਇਆ ਜਾਵੇ, ਇਸ ਤੋਂ ਸਭ ਵੱਡਾ ਕੀਤਾ ਜਾਵੇ ਤਾਂ ਕਿ ਇੱਥੇ ਲੋਕਾਂ ਨੂੰ ਦਿੱਕਤ ਨਾ ਆਏ। ਇਹ ਪਰੇਸ਼ਾਨੀ ਤਾਂ ਦੇਖੋ ਲੋਕਾਂ ਨੂੰ ਹੈਗੀ ਹੈ ਨਾ। ਜੇ ਲੋਕਾਂ ਨੂੰ ਪਰੇਸ਼ਾਨੀ ਤਾਂ ਅਸੀਂ ਬੈਠੇ ਹਾਂ ਹੈ। ਅਸੀਂ ਵੀ ਆਪਣੇ ਸਰੀਰ ਨੂੰ ਜਿਹੜਾ ਦੁੱਖ ਦੇ ਰਹੇ, ਲੋਕਾਂ ਲਈ ਦੇ ਰਹੇ ਹਾਂ ਕਿ ਲੋਕ ਪਰੇਸ਼ਾਨ ਆ। ਅਸੀਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਦੀ ਆਵਾਜ਼ ਚੱਕਦੇ ਹਾਂ, ਲੋਕਾਂ ਦੇ ਨਾਲ ਖੜਦੇ ਹਾਂ। ਇੱਥੇ ਦੇਖੋ ਤੁਸੀਂ 10 ਮਿੰਟ ਬਹਿ ਜਾਓ, ਇਹ ਪੂਰੇ ਸਿਵਲ ਹਸਪਤਾਲ ਦੇਖੋ ਲੋਕਾਂ ਦੀ ਤਰ੍ਹਾਂ ਤਰ੍ਹਾਂ ਵੀ। ਜੇ ਡਾਕਟਰ ਨਹੀਂ ਹੋਣਗੇ, ਸਟਾਫ ਨਹੀਂ ਹੋਊਗਾ, ਕੋਈ ਕਰਮਚਾਰੀ ਪੱਕਾ ਨਹੀਂ, ਕੁਛ ਕੱਚੇ ਕਿੱਧਰ ਫਿਰਦੇ, ਕਿੱਥੋਂ ਕੰਮ ਹੋਊਗਾ ਦੱਸੋ? ਇੱਥੇ ਬਹੁਤ ਮਾੜੇ ਹਾਲਾਤ ਹੈ। ਇਹ ਸਭ ਜਿਹੜੀ ਸਰਕਾਰ ਸੀ ਮੁੰਗੇਰੀ ਲਾਲ ਕੇ ਹਸੀਨ ਸੁਪਨੇ, ਇਹ ਵੱਡੇ ਵੱਡੀਆਂ ਗੱਲਾਂ ਕਰ ਰਹੇ, ਵੱਡੇ ਵੱਡੇ ਵਾਅਦੇ ਕਰ ਰਹੇ ਆ, ਕੋਈ ਕੁਛ ਨਹੀਂ ਇੱਥੇ ਹੋ ਰਿਹਾ।
ਪਰ ਜਦੋਂ ਇਹਨਾਂ ਕੋਲ ਸਹੂਲਤ ਹੈ ਨਹੀਂ, ਫਿਰ ਟ੍ਰੀਟਮੈਂਟ ਕਿਵੇਂ ਕਰ ਰਹੇ ਆ? ਵੀ ਅੰਦਰ ਕੀ ਕਰ ਰਹੇ ਆ ਮਰੀਜ਼ਾਂ ਦੇ ਨਾਲ?
ਉਹ ਤੁਹਾਨੂੰ ਪਹਿਲਾਂ ਗੱਲ ਸੁਣੋ, ਇਹ ਆਮ ਪਬਲਿਕ ਹੈ, ਇਹ ਤੇ ਇਲਾਜ ਕਰਾਉਣਾ, ਇਹਨਾਂ ਨੂੰ ਪੁੱਛਣਾ ਕੀ ਹਾਲਾਤ ਹੈ, ਫਿਰ ਤੁਹਾਨੂੰ ਦੱਸਦਾ।
ਮਾਤਾ ਜੀ, ਕੀ ਹੋਇਆ?
ਸਰ ਜੀ, ਮੇਰਾ ਬੇਟਾ, ਮਤਲਬ ਅਸੀਂ ਨੌ ਜੀ ਕਰਦੇ ਆ, ਇੱਕ ਸਾਡੇ ਦੋ ਜਣਿਆਂ ਦਾ ਰਾਸ਼ਨ ਕਾਰਡ ਬਣਿਆ ਹੋਇਆ। ਬੇਟਾ ਮੇਰਾ ਇੰਨਾ ਸੀਰੀਅਸ, ਉਹਦੇ ਹਰਨੀਆਂ ਹੈਗੀਆਂ, ਬਿਮਾਰ ਰਹਿੰਦਾ ਆ। ਇੱਥੇ ਕਹਿੰਦੇ ਜੀ ਜਿੰਨਾ ਚਿਰ ਉਹ ਡਾਕਟਰੀ ਕਾਰਡ ਨਾ ਹੋਊਗਾ, ਓਨਾ ਚਿਰ ਇਲਾਜ ਨਹੀਂ ਹੋਣਾ। ਦੇਖੋ ਜੀ, ਜੇ ਡਾਕਟਰੀ ਰਾਸ਼ਨ ਕਾਰਡ 'ਚ ਨਾਂ ਹੀ ਨਹੀਂ ਹੈਗਾ, ਫਿਰ ਡਾਕਟਰੀ ਕਾਰਡ ਸਾਡੇ ਬੇਟੇ ਦਾ ਨਾ ਬਣੂ ਤੇ ਫਿਰ ਸਾਡੇ ਬੇਟੇ ਦੇ ਤੇ ਮਰਨ ਵਾਲੀ ਗੱਲ ਹੈ। ਜਦੋਂ ਰਾਸ਼ਨ ਕਾਰਡ 'ਚ ਜੇ ਨਾ ਚੜਾਓ, ਉਹ 'ਚ ਵੀ ਨਹੀਂ ਛੇਤੀ ਚੜ੍ਹਦੇ, ਤੇ ਜੇ ਹੁਣ ਦੇਤੇ ਹੋਏ ਚੜਾਣੇ ਤੇ ਉਹ ਆਏ ਹੀ ਨਹੀਂ ਹਜੇ ਤੱਕ, ਤੇ ਫਿਰ ਡਾਕਟਰੀ ਕਾਰਡ ਕਿੱਥੋਂ ਬਣੂਗੇ? ਸਾਡੀ ਇਹ ਗਰੀਬਾਂ ਦੀ ਬੇਨਤੀ ਆ, ਮਿੰਨਤ ਵਾ ਤੁਹਾਡੇ ਮੂਹਰੇ, ਕਮ ਸੇ ਕਮ ਗਰੀਬਾਂ ਦੇ ਰਾਸ਼ਨ ਕਾਰਡਾਂ ਤੇ ਨਾਂ ਚੜ੍ਹੇ ਜਾਣ ਔਰ ਡਾਕਟਰੀ ਕਾਰਡ ਬਣੇ ਜਾਣ।
ਹੁਣ ਤੁਸੀਂ ਇੱਥੇ ਆਏ, ਕਿਹੜੀ ਕਿਹੜੀ ਕਮੀ ਨਜ਼ਰ ਆਈ ਤੁਹਾਨੂੰ?
ਸਾਨੂੰ ਤਾਂ ਕਮੀਆਂ ਹਰ ਪੂਰੀਆਂ ਹੀ ਨਹੀਂ, ਇੱਥੇ ਕੋਈ ਕਮੀ ਪੂਰੀ ਹੁੰਦੀ ਨਹੀਂ ਆ। ਇਸ ਕਰਕੇ ਹੀ ਅੱਗੇ ਵੀ ਆਹੀ ਆਏ ਆ, ਕਹਿੰਦੇ ਜੀ ਡਾਕਟਰੀ ਕਾਰਡ ਹੋਊਗੇ ਫਿਰ ਨਾਂ ਚੜੂਗੇ।
ਨਹੀਂ, ਸਿਵਲ ਹਸਪਤਾਲ 'ਚ ਤਾਂ ਫ੍ਰੀ 'ਚ ਇਲਾਜ ਹੁੰਦਾ ਹੈਗਾ, ਡਾਕਟਰੀ ਕਾਰਡ
ਜੇ ਡਾਕਟਰੀ ਕਾਰਡ ਹੋਊਗਾ ਤਾਂ ਇਲਾਜ ਹੋਊਗਾ, ਨਹੀਂ ਤਾਂ ਕੋਈ ਨਹੀਂ ਪੁੱਛ ਗਿੱਛ ਹੋ ਰਹੀ।
ਨਹੀਂ ਤਾਂ ਇਲਾਜ ਵੀ ਹੋਊਗਾ ਜੀ। ਦੱਸੋ, ਇੱਥੇ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ ਤਾਂ ਇਲਾਜ ਕੀ ਹੋਊਗਾ?
ਜੇ ਪੁੱਛ ਗਿੱਛ ਹੋਊਗੀ ਤੇ ਫੇਰ ਹੀ ਅਸੀਂ ਇਲਾਜ
ਬਿਲਕੁਲ, ਤੁਸੀਂ ਦੇਖੋ, ludhiana ਮਾਨਚੈਸਟਰ ਗਿਣਿਆ ਗਿਆ punjab ਦੇ ਵਿੱਚ ਇੰਡਸਟਰੀ ਦਾ। ludhiana punjab ਦਾ ਮੁੱਖ ਸ਼ਹਿਰ ਗਿਣਿਆ ਗਿਆ ਸ਼ਾਹੂਕਾਰਾਂ ਦਾ। ludhiana punjab ਦਾ ਮੁੱਖ ਸ਼ਹਿਰ ਹੈ ਹਰ ਪਾਸਿਓਂ, ਚਾਹੇ ਤੁਸੀਂ ਕਿਸ ਪੱਖੋਂ ਵੀ ਦੇਖ ਲਓ, ਪੈਸੇ ਵੱਲੋਂ ਦੇਖ ਲਓ, ਮਹਿੰਗੀਆਂ ਮਹਿੰਗੀਆਂ ਗੱਡੀਆਂ ਵੱਲੋਂ ਦੇਖ ਲਓ, ਵੱਡੇ ਵੱਡੇ ਘਰਾਂ ਵੱਲੋਂ ਦੇਖ ਲਓ, ਕੋਠੀਆਂ ਮਕਾਨਾਂ ਵੱਲੋਂ ਦੇਖ ਲਓ। ਪਰ ਅਸਲ ਦੇ ਵਿੱਚ ਜਦੋਂ ਆਪਾਂ ਅੰਦਰਲੀ ਝਾਕੀ ਮਾਰਦੇ ਹਾਂ, ਇਹ ਸਾਡਾ ਲੁਧਿਆਣੇ ਸ਼ਹਿਰ ਦਾ civil hospital ਹੈ।
ਇਸ ਹਸਪੀਟਲ ਨੂੰ 1000 ਪਿੰਡ ਲੁਧਿਆਣੇ ਨਾਲ ਦਾ ਲੱਗਦਾ, ਸਾਰਾ ਨੇੜੇ ਦੇ ਪਿੰਡ ਲੱਗਦਾ। 22 ਤੋਂ 23 ਲੱਖ ਦੀ ਜਨਸੰਖਿਆ ਇੱਥੇ ਇਸ ਲੁਧਿਆਣੇ ਸ਼ਹਿਰ ਦੀ ਹੈਗੀ ਹੈ। ਉਸ ਤੋਂ ਬਾਅਦ ਇੱਥੇ ਹਾਲਾਤ ਕੀ ਹੈ? 50 ਤੋਂ ਥੱਲੇ ਡਾਕਟਰ civil hospital 'ਚ ਕੰਮ ਕਰ ਰਹੇ ਨੇ, ਸਟਾਫ ਗਿਣੇ ਚੁਣੇ ਨੇ। ਸਟਾਫ ਦਾ ਕੰਮ ਕਿਹੜੇ ਲੋਕ ਕਰ ਰਹੇ ਆ? ਜਿਹੜੀਆਂ ਵਿਚਾਰੀਆਂ ਬਾਹਰੋਂ ਸਟੂਡੈਂਟਸ, ਜਿਹੜੀ ਸਟੂਡੈਂਟਸ ਨਰਸਿੰਗ ਕੋਰਸ ਕਰ ਰਹੀਆਂ, civil hospital ਦਾ ਕੰਮ ਸਰਕਾਰ ਉਹਨਾਂ ਤੋਂ ਲੈ ਰਹੀ ਹੈ ਵੀ ਸਾਡੇ ਕੋਲ ਨਰਸਾਂ ਨਹੀਂ ਹੈਗੀਆਂ ਤਾਂ ਸਰਕਾਰ ਸਾਡੇ ਜਿਹੜੇ ਸਟੂਡੈਂਟਸ ਨੇ, ਜਿਹੜੀਆਂ ਅੰਡਰ ਟ੍ਰੇਨਿੰਗ ਆਉਂਦੀਆਂ ਨੇ, ਆਪਣੀਆਂ ਕਮੀਆਂ ਉੱਥੋਂ ਪੂਰੀਆਂ ਕਰ ਰਹੀਆਂ ਨੇ। ਉਸ ਤੋਂ ਬਾਅਦ MRI, ਉਸ ਤੋਂ ਇਲਾਵਾ ਹੋਰ ਉਪਚਾਰ ਦੇ ਵੱਡੇ ਵੱਡੇ ਕਹਿ ਦਈਏ ਆਪਾਂ ਮਸ਼ੀਨਾਂ, ਉਹ ਸਿਰਫ ਕਿਤਾਬਾਂ 'ਚ ਹੀ ਨੇ। ਇੱਥੇ ਮੇਰੇ ਹਿਸਾਬ ਨਾਲ ਮੈਂ ਚੈਲੰਜ ਨਾਲ ਕਹਿਣਾ, ਤੁਸੀਂ ਕਿਸੇ ਵੀ ਮਰੀਜ਼ ਕੋਲ ਜਾ ਕੇ ਪੁੱਛ ਲਓ, ਜੇ ਉਹ ਕਹਿ ਦੇਵੇ ਹਾਂ ਵੀ ਮੈਂ ਕਿਸੇ ਤਰ੍ਹਾਂ ਵੀ ਕਿਸੇ ਚੀਜ਼ ਤੋਂ ਮੈਂ ਸੰਤੁਸ਼ਟ ਹਾਂ, ਸਮਝਦੇ ਹੋ? ਤਾਂ ਤੁਸੀਂ
ਕਦੇ ਇੱਥੇ ਚੂਹੇ ਦੀ ਵੀਡੀਓ ਵਾਇਰਲ ਹੁੰਦੀ ਹੈ, ਕਦੇ ਕਿਸੇ ਚੀਜ਼ ਦੀ ਵਾਇਰਲ ਹੁੰਦੀ। ਜੇ ਪਾਣੀ ਪੀਣ ਜਾਈਏ ਤਾਂ ਪਾਣੀ ਦਾ ਤੁਸੀਂ ਹਾਲ ਦੇਖ ਸਕਦੇ ਆ।
ਦੇਖੋ, ਪਹਿਲੀ ਗੱਲ ਤਾਂ ਸਭ ਤੋਂ ਵੱਡੀ ਨਲਾਇਕੀ ਸਿਵਲ ਸਰਜਨ ਸਾਹਿਬ ਦੀ ਹੈ, ਜਿਹੜੇ ਆਪ ਦੀ ਕੁਰਸੀ ਗਰਮ ਕਰਨ ਤੋਂ ਹਟਦੇ ਹੀ ਨਹੀਂ। ਉਹ ਤਾਂ ਕਹਿੰਦੇ ਮੈਂ ਇੱਕ ਘਰ ਦਫ਼ਤਰ ਵੜਨਾ, ਠਾ ਏਸੀ ਔਨ ਕਰ ਲਿਆ, ਟਾਈਮ ਪਾਸ ਕਰਨਾ, 5 ਵਜ ਗਏ, ਚਲੋ ਘਰ ਨੂੰ ਚਲੀਏ। ਉਹੀ ਹਾਲ ਸਾਡੇ ਐਸਐਮਓ ਮੈਡਮ ਦਾ ਵੀ ਮੰਨ ਲਓ, ਠਾ ਏਸੀ ਔਨ ਕੀਤਾ, ਬੈਠਾ ਬੈਠੇ ਮੈਡਮ ਦੇਖਿਆ 5 ਵਜ ਗਏ, 6 ਵਜੇ ਚਲੋ ਛੁੱਟੀ ਦਾ ਟਾਈਮ ਹੋ ਗਿਆ ਯਾਰ। ਪਬਲਿਕ ਮਰ ਰਹੀ ਹੈ, ਚੀਕਾਂ ਮਾਰ ਰਹੀ ਹੈ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ। ਇੱਕ civil hospital 'ਚ ਕਿਹੜਾ ਵਿਅਕਤੀ ਆਂਦਾ? ਸ਼ਾਹੂਕਾਰਾਂ ਨੂੰ ਕੋਈ ਦਿੱਕਤ ਨਹੀਂ, ਕਿਉਂਕਿ ਉਹਨਾਂ ਕੋਲੇ DMC ਆ, CMC ਆ, ਵੱਡੇ ਵੱਡੇ ਹਸਪੀਟਲ ਮਹਿੰਗੇ ਮਹਿੰਗੇ, ਪੈਸੇ ਪੁੱਗਦੇ ਅਗਲਿਆਂ ਕੋਲੇ। ਜਿਹੜਾ ਮਿਡਲ ਕਲਾਸ ਵਰਗ ਹੈ, ਜਿਹੜਾ ਗਰੀਬ ਤਬਕਾ ਵਰਗ ਹੈ, ਉਹਨਾਂ civil hospital ਹੀ ਆਣਾ। ਫੇਰ ਜੇ ਕੋਈ ਸ਼ਾਇਦ ਪਤਾ ਕਰ ਲਓ ਤਾਂ ਕੋਈ ਦਵਾਈ ਨਹੀਂ ਮਿਲਦੀ ਅੰਦਰ। ਤੁਹਾਨੂੰ ਯਾਦ ਹੋਊਗਾ ਸੰਦੀਪ ਥਾਪਰ ਗੋਰਾ ਜੀ ਤੇ ਜਿਹੜਾ ਹਮਲਾ ਹੋਇਆ civil hospital ਦੇ ਬਾਹਰ ਹੀ ਹੋਇਆ ਸੀ। ਜਦੋਂ ਉਹਨਾਂ ਨੂੰ ਅੰਦਰ ਲੈ ਕੇ ਅਸੀਂ ਜਦੋਂ ਅੰਦਰ ਮੁੰਡੇ ਲੈ ਕੇ ਆਏ ਤਾਂ ਮੈਨੂੰ ਮੁੰਡੇ ਦੱਸ ਰਹੇ ਹਨ ਜਿਹੜੇ ਖੜੇ ਸੀ ਸਟਾਫ ਦੇ, ਕਹਿੰਦਾ ਭਾਈ ਸਾਡੇ ਕੋਲ ਪੱਟੀਆਂ ਹੀ ਨਹੀਂ ਹੈਗੀਆਂ।
ਅੱਛਾ।
ਵੀ ਪੱਟੀਆਂ ਕੀ ਕਰੀਏ, ਵੀ ਸਾਡੇ ਕੋਲ ਪੱਟੀਆਂ ਨਹੀਂ ਹੈਗੀਆਂ ਥਾਪਰ ਸਾਹਿਬ ਦੇ ਸਿਰ ਤੇ ਪੱਟੀਆਂ ਕਰਨ ਨੂੰ। ਉਸੇ ਟਾਈਮ ਤੇ ਮੁੰਡਾ ਇੱਥੇ ਸੰਵੇਦਨਾ ਟਰਸਟ ਮੁੰਡਾ ਜਸਪ੍ਰੀਤ ਹੈ ਵਿਚਾਰਾ, ਉਹ ਆਪਦੇ ਕੋਲੋਂ ਪੈਸੇ ਖਰਚ ਕੇ ਜਾ ਕੇ ਬਾਹਰੋਂ ਪੱਟੀਆਂ ਖਰੀਦ ਕੇ ਲੈ ਕੇ ਆਇਆ। ਹੋਰ ਤੁਸੀਂ ਕੀ ਉਮੀਦ ਰੱਖ ਲਓਗੇ ਯਾਰ?
ਪਰ ਇੱਥੇ ਸਿਹਤ ਮੰਤਰੀ ਵੀ ਪਿੱਛੇ ਆਏ ਵੀ ਉਹਨਾਂ ਨੂੰ ਕੋਈ ਉਹ ਕਮੀ ਨਜ਼ਰ ਨਹੀਂ ਆਈ ਇੱਥੇ, ਵੀ ਲੱਗਿਆ ਨਹੀਂ ਵੀ ਕੁਝ ਇੱਥੇ ਬਦਲਾਅ ਦੀ ਲੋੜ ਹੈਗੀ ਹੈ?
ਦੇਖੋ, ਸਿਹਤ ਮੰਤਰੀ ਸਾਹਿਬ ਨੂੰ ਸ਼ਾਇਦ ਨਾ ਇੱਥੇ ਦਾ ਪ੍ਰਸ਼ਾਸਨ ਮੰਨ ਲਓ, ਚਾਹੇ ਇੱਥੇ ਦੇ ਸਟਾਫ ਮੰਨ ਲਓ, ਚਾਹੇ ਐਸਐਮਓ ਸਾਹਿਬ ਮੈਡਮ ਮੰਨ ਲਓ, ਜਾਂ ਜਿਹੜੇ ਜ਼ਿਲ੍ਹਾ ਅਫਸਰ ਨੇ ਮੰਨ ਲਓ, ਜਿਹੜੇ ਮੁਖੀ ਨੇ ਜਿਹੜਾ ਅੰਡਰ civil hospital ਆਂਦਾ ਵਾ, ਉਹਨਾਂ ਨੇ ਜਦੋਂ ਪਤਾ ਲੱਗਿਆ ਮੰਤਰੀ ਸਾਹਿਬ ਆ ਰਹੇ ਨੇ ਤਾਂ ਉਹਨਾਂ ਨੇ ਉਹਨਾਂ ਦੇ ਸਿਰ ਅੱਖਾਂ ਤੇ ਕਾਲਾ ਚਸ਼ਮਾ ਪਾਤਾ ਵੀ ਮੰਤਰੀ ਸਾਹਿਬ ਬਾਹਰ ਧੁੱਪ ਬੜੀ ਆ, ਇਹ ਕਾਲਾ ਚਸ਼ਮਾ ਪਾ ਕੇ ਜਾਈਓ। ਫਿਰ ਬਹਾਨਾ ਮਾਰਿਆ ਮੰਤਰੀ ਸਾਹਿਬ ਤੇ ਬਿਮਾਰੀਆਂ ਬੜੀ ਆ, ਆਈ ਫਲੂ ਆ, ਫਲਾਣਾ ਫਲੂ ਆ, ਤੁਸੀਂ ਚਸ਼ਮਾ ਪਾ ਕੇ ਜਾਈਓ। ਜਦੋਂ ਮੰਤਰੀ ਸਾਹਿਬ ਆਏ ਉਹ ਸਾਰਾ ਕੋਈ ਕਾਲਾ ਹੀ ਨਜ਼ਰ ਆਇਆ ਹੋਣਾ। ਉਹ ਕਹਿੰਦੇ ਮੈਡਮ ਜੀ ਕਾਲਾ ਕਾਲਾ ਕਿਉਂ ਨਜ਼ਰ ਆ ਰਿਹਾ? ਮੰਤਰੀ ਸਾਹਿਬ ਨੇ ਕਿਹਾ ਤਾਂ ਨਾ ਤੁਸੀਂ ਚਸ਼ਮਾ ਪਾਇਆ ਤਾਂ ਕਾਲਾ ਨਜ਼ਰ ਆ ਰਿਹਾ। ਉਹ ਤਾਂ ਸ਼ਾਇਦ ਜਿੱਦਾਂ ਉਹ ਆਏ ਉਦਾਂ ਹੀ ਵਾਪਸ ਮੁੜ ਗਏ।
ਅੱਛਾ, ਤੁਸੀਂ ਕਹਿੰਦੇ ਵੀ ਇਹਦੇ 'ਚ ਨਾ ਪੱਟੀਆਂ ਹੈਗੀਆਂ ਨਾ ਦਵਾਈ ਹੈਗੀ ਹੈ, ਤਾਂ ਫਿਰ ਹਸਪਤਾਲ ਕਾਹਦਾ ਹੋਇਆ ਫਿਰ ਇਹ ਦੱਸੋ?
ਦੇਖੋ ਜੀ, ਮੈਂ ਫਿਰ ਕਹਿਣਾ ਵਾ, ਦੇਖੋ ਸਭ ਤੋਂ ਵੱਡੀ ਨਲਾਇਕੀ ਕਿਹਦੀ ਇੱਥੇ ਨਜ਼ਰ ਆਉਂਦੀ ਆ?
ਜਿਹੜੇ ਸਿਵਲ ਸਰਜਨ ਸਾਹਿਬ ਨੇ, ਕਿਆ ਉਹਨਾਂ ਨੂੰ ਪਤਾ ਨਹੀਂ ਵੀ ਯਾਰ ਜਿਹੜੇ ਹਸਪੀਟਲ ਮੇਰੇ ਅੰਡਰ ਆਉਂਦਾ ਵਾ ਵੀ ਉੱਥੇ ਹਾਲਾਤ ਕੀ ਆ, ਮੈਂ ਰੂਟੀਨ ਚੈੱਕਅਪ ਕਰਾਂ? ਕੋਈ ਮਤਲਬ ਨਹੀਂ ਕਿਸੇ ਨੂੰ ਯਾਰ। ਐਡਾ ਵੱਡਾ ਸ਼ਹਿਰ ludhiana ਲੱਗਦਾ ਹੋਵੇ ਜਿੱਥੇ ਐਡੀ ਜਨਸੰਖਿਆ ਡੇਲੀ ਦੀ 15 ਤੋਂ 20 ਹਜ਼ਾਰ ਪੇਸ਼ੈਂਟ ਜਾਂ ਪਰਿਵਾਰਾਂ ਦੇ ਨਾਲ ਇੱਥੇ ਆਉਂਦਾ ਤੇ ਜਾਂਦਾ, ਜਦੋਂ ਮਰਜ਼ੀ ਗੇਟ ਖੜ ਕੇ ਦੇਖ ਲਿਓ, ਉਹਨਾਂ ਚੋਂ 20 ਹਜ਼ਾਰਾਂ ਚੋਂ ਤਾਂ 16 17 ਹਜ਼ਾਰ ਤਾਂ ਚੀਕਾਂ ਹੀ ਮਾਰਦੇ ਹੁੰਦੇ ਆ ਵੀ ਐ ਹੋ ਗਿਆ, ਐ ਹੋ ਗਿਆ, ਉਹ ਲੁੱਟ ਗਏ, ਉਹ ਮਰ ਗਏ, ਉਹ ਬਰਬਾਦ ਹੋ ਗਏ। ਇੱਥੋਂ ਲੋਕ ਰੋਂਦੇ ਰੋਂਦੇ ਹੀ ਆਉਂਦੇ ਆ। ਲੋਕ ਕਹਿੰਦੇ ਹਸਪੀਟਲ ਗਿਆ, ਰੋਂਦੇ ਰੋਂਦੇ ਗਿਆ, ਡਾਕਟਰ ਸਾਨੂੰ ਦਵਾਈ ਦੇ ਕੇ ਵਧੀਆ ਹਸਾ ਕੇ ਬਾਹਰ ਤੋਰੂਗਾ, ਪਰ ਉਹ ਰੋਂਦੇ ਹੀ ਬਾਹਰ ਨਿਕਲਦੇ, ਡਬਲ ਰੋ ਕੇ ਨਿਕਲਦੇ ਆ ਵੀ ਇਹ ਤੋਂ ਵਧੀਆ ਸਾਲਾ ਆਂਢੀਆਂ ਗੁਆਂਢੀਆਂ ਕੋਲ ਚਾਰ ਪੈਸੇ ਮੰਗ ਕੇ ਅਸੀਂ ਇਲਾਜ ਕਰਾ ਲੈਂਦੇ, ਵਧੀਆ ਰਹਿੰਦੇ, ਇੱਥੇ ਗਲਤੀ ਕਰਤੀ ਆ ਕੇ। ਇਹੋ ਜਿਹੀ ਗੱਲਾਂ ਗੱਲਾਂ ਕਰਦੇ ਅਗਲੇ।
ਜੇ ਇੱਥੇ ਠੀਕ ਹੋਣ ਆਉਂਦਾ ਕੋਈ ਤੇ ਇੱਥੇ ਬਿਮਾਰ ਹੋ ਕੇ ਜਾਂਦਾ ਫਿਰ।
ਦੇਖੋ ਹਾਲਾਤ ਹੀ ਨਜ਼ਰ ਆ ਰਹੇ ਭਾਜੀ, ਐਡਾ ਕੁਛ ਤਾਂ ਹੈ। ਮੈਂ ਤੁਹਾਨੂੰ ਕਈ ਜਗ੍ਹਾ ਲੈ ਕੇ ਚੱਲੂੰਗਾ ਵੀ ਇੱਥੇ ਤੁਸੀਂ ਬੈਕ ਸਾਈਡ ਜਾ ਕੇ ਹਾਲਾਤ ਦੇਖੋ ਸਫਾਈਆਂ ਦੇ, ਠੀਕ ਹੈ। ਉੱਪਰ ਚਲੋ ਉੱਪਰ ਜਾ ਕੇ ਦੇਖੋ ਵੀ ਪੇਸ਼ੈਂਟ ਐਡੇ ਕਿ ਮਾੜੇ। ਹੁਣ ਗੱਲ ਕਿੱਥੇ ਆ, ਮੈਂ ਫਿਰ ਕਹਿੰਦਾ ਆ 15 ਤੋਂ 20 ਹਜ਼ਾਰ ਬੰਦਾ ਡੇਲੀ ਆਉਂਦਾ ਹੋਵੇ civil hospital ਦੇ ਵਿੱਚ, 50 ਡਾਕਟਰ ਕੀ ਕਰ ਲੈਣਗੇ ਜੀ? ਸੰਭਾਲ ਸਕਦੇ ਆ? 50 ਦੇ ਉੱਪਰ ਮੈਂ ਆਈਡੀਆ ਲਾ ਲੈਣਾ, ਫੋਰ ਐਗਜ਼ਾਮਪਲ, ਮੈਂ ਕੋਈ ਪੁਸ਼ਟੀ ਨਹੀਂ ਕਰਦਾ, ਆਈਡੀਆ ਲਾ ਲੈਣਾ, ਮੈਂ ਜੋ ਮੈਂ ਦੇਖਿਆ, ਮੈਂ ਕਹਿੰਦਾ 50 ਤੋਂ 60 ਕਰਮਚਾਰੀ ਜਿਹੜਾ ਕੱਚਾ ਮੁਲਾਜ਼ਮ ਹੈ, ਹੁਣ 15 20 ਹਜ਼ਾਰ ਦੇ ਉੱਪਰ 50 60 ਕਰਮਚਾਰੀ ਕੀ ਕਰੂਗਾ?
ਤਾਂ ਹੀ ਤਾਂ ਮੁਹੱਲਾ ਕਲੀਨਿਕ ਖੋਲ ਦਿੱਤੇ ਗਏ ਵੀ ਇੱਥੇ ਆਉਣਾ ਨਾ ਪਵੇ।
ਯਾਰ ਮੁਹੱਲਾ ਕਲੀਨਿਕ ਖੋਲ ਦਿੱਤੇ ਤਾਂ ਪਰ ਇੱਥੇ ਦਾ ਹਾਲਾਤ ਦੇਖ ਲਓ, ਮੁਹੱਲਾ ਕਲੀਨਿਕ ਕਿਹੜੇ ਚੱਲ ਪਏ ਆ, ਉਹ ਵੀ ਬੰਦ ਹੀ ਪਏ ਆ।
ਜਿਹੜੇ ਮੁਹੱਲਾ ਕਲੀਨਿਕ ਜਿਹੜਾ ਕੰਮ ਕਰ ਰਿਹਾ ਉਹ ਡਾਕਟਰ ਇੱਥੇ ਲਾ ਜਾਣ।
ਉਹਦੇ ਤਾਂ ਕਪੂਰ ਸਾਹਿਬ ਤਾਲੇ ਲੱਗੇ ਹੋਏ ਆ।
ਹਾਂ,
ਜਿਹੜੇ ਕਾਉਂਸਲਰਾਂ ਦੇ ਆਫਿਸ, ਸਰਕਾਰੀ ਦਫ਼ਤਰ ਸੀ ਕਾਉਂਸਲਰਾਂ ਦੇ, ਜਿਹੜੇ ਲੋਕ ਜੇ ਆਪਾਂ ਕਹਿੰਦੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਹਿੰਦੇ ਆ, ਉਹਨਾਂ ਦੇ ਦਫ਼ਤਰਾਂ ਨੂੰ ਮੁਹੱਲਾ ਕਲੀਨਿਕ ਬਣਾ ਦਿੱਤਾ ਗਿਆ। ਉੱਥੇ ਵੀ ਕਿਹੜਾ ਹਾਲ ਹੈ? ਕੋਈ ਇੱਕ ਅੱਧਾ ਕੋਈ ਟਾਵਾਂ ਟੂਵਾਂ ਸ਼ਾਇਦ ਚੱਲਦਾ ਹੋਵੇ ਤਾਂ ਚੱਲਦਾ ਹੋਵੇ। ਸਾਡੇ ਇਲਾਕੇ ਵਾਲਾ ਦਾ ਸੁਭਾਨੀ ਬਿਲਡਿੰਗ ਵਾਲਾ ਬੰਦ ਹੋਏ ਨੂੰ ਸਾਲ ਹੋ ਗਿਆ ਜੀ। ਉਹ ਕਹਿੰਦਾ ਦੇਖ, ਮੈਂ ਜਿੰਨੀ ਵਾਰ ਨਿਕਲਦਾ ਮੈਂ ਬੰਦ ਹੀ ਦੇਖਿਆ, ਤਾਲਾ ਵੱਜੇ ਦੇਖਿਆ ਉਹਦਾ। ਤੇ ਮੁਹੱਲਾ ਕਲੀਨਿਕ ਤਾਂ ਬਾਅਦ ਚ ਚੱਲੂਗਾ, ਪਰ ਇੱਥੇ ਦੇ ਹਾਲਾਤ ਦੇਖ ਲਓ, ਜਿਹੜਾ ਮੇਨ ਹਸਪਤਾਲ ਹੈ ਸਾਰਾ ਇੱਧਰ ਦਾ ਸਟਾਫ ਜਾ ਕੇ ਉੱਧਰ ਚੈੱਕ ਕਰਦਾ ਆ, ਉਹੀ ਸਟਾਫ ਇੱਥੇ ਆ ਕੇ ਬਹਿ ਜਾਂਦਾ ਵਾ। ਤੇ ਖਿਆਲੀ ਪੁਲਾਓ ਜਿੰਨੀਆਂ ਮਰਜ਼ੀ ਆਪਾਂ ਲੋਕ ਬਣਾ ਲਈਏ ਵੀ ਆਮ ਜਨਤਾ ਦੀ ਦੁੱਖ ਤਕਲੀਫ ਵੱਲ ਨਾ ਅਫਸਰਸ਼ਾਹੀ ਦਾ ਧਿਆਨ ਹੈ, ਅਫਸਰਸ਼ਾਹੀ ਦਾ ਧਿਆਨ ਨਹੀਂ ਹੈ ਵੀ ਉਹ ਸਿੱਧੇ ਸਰਕਾਰ ਨਾਲ ਟੱਚ ਨੇ।
ਅੱਛਾ, ਕਿੰਨੇ ਸਮੇਂ ਤੋਂ ਹੈਗੀ, ਕਿੰਨੇ ਸਮੇਂ ਤੋਂ ਦੇਖ ਰਹੇ ਹੋ ਇਹ ਵੀ ਜਿਹੜੀ ਕਮੀਆਂ ਇੱਥੇ?
ਦੇਖੋ, ਕਾਫੀ ਸਮੇਂ ਜਦ ਸਰਕਾਰ ਆਈ ਹੈ ਪਰੇਸ਼ਾਨ ਹੀ ਲੋਕ। ਜਦੋਂ ਅਸੀਂ ਅਕਾਲੀ ਸਰਕਾਰ ਸੀ ਉਦੋਂ ਵੀ ਧਰਨਾ ਲਾਈ ਯੂਥ ਕਾਂਗਰਸ ਨੇ, ਉਦੋਂ ਇਹਨਾਂ ਨੇ ਸਟਾਫ ਇੱਕ ਤੇ ਦੋ ਕਰਤੇ ਸੀ। ਉਦੋਂ ਲੋਕ ਸਟਾਫ ਆਪਣੇ ਮੂੰਹੋਂ ਕਹਿੰਦਾ, ਜਦੋਂ ਅਸੀਂ ਪਹਿਲੇ ਧਰਨਾ ਲਾਇਆ ਸੀ ਸਾਡਾ ਸਟਾਫ ਵਧ ਗਿਆ ਸੀ। ਜਦ ਇਹ ਸਰਕਾਰ ਆਈ, ਸਰਕਾਰ ਜਦ ਦੀ ਆਈ ਹੈ, ਆਪਾਂ ਕੀ ਕਹਿਣਾ, ਸਾਰੀ ਜਨਤਾ ਦੱਸੂਗੀ, ਜਨਤਾ ਹੀ ਪਰੇਸ਼ਾਨ ਹੈ। ਅਸੀਂ ਇਹ ਨਹੀਂ ਕਹਿੰਦੇ ਹਰ ਵਰਗ ਦੁਖੀ ਹੈ, ਚਾਹੇ ਕਾਰਪੋਰੇਸ਼ਨ ਲੈ ਲਓ, ਚਾਹੇ ਤਹਿਸੀਲਦਾਰ ਦਫ਼ਤਰ ਲੈ ਲਓ, ਉੱਥੇ ਕਰਪਸ਼ਨ ਹੈ, ਡੀਟੀ ਦਫ਼ਤਰ ਲੈ ਲਓ ਜਾਂ ਹੋਰ ਕੋਈ ਡਿਪਾਰਟਮੈਂਟ ਲੈ ਲਓ, ਬਿਜਲੀ ਬੋਰਡ ਲੈ ਲਓ।
ਪਰ ਤੁਹਾਡੇ ਇੱਥੇ ਬੈਠਣ ਦੇ ਨਾਲ ਲੱਗਦਾ ਤੁਹਾਨੂੰ ਸਿਵਲ ਹਸਪਤਾਲ ਦੇ ਵਿੱਚ ਬਦਲਾਅ ਹੋ ਜਾਏਗਾ?
ਦੇਖੋ ਜੀ, ਮੇਰੀ ਗੱਲ ਸੁਣੋ, ਆਪਣੀ ਕੋਸ਼ਿਸ਼ ਹੈ ਸੰਘਰਸ਼ ਕਰਨਾ, ਆਪਾਂ ਕ੍ਰਾਂਤੀਕਾਰੀ ਜੰਮੇ ਆ, ਆਪਾਂ ਆਵਾਜ਼ ਚੱਕੀ, ਹੁਣ ਪਰਮਾਤਮਾ ਸਾਡੇ ਸਿਰ ਤੇ ਹੱਥ ਰੱਖ ਕੇ ਕਿਸੇ ਦਾ ਭਲਾ ਕਰਾ ਦੇ, ਇਹ ਤਾਂ ਉਹਦੇ ਮੁਕੱਦਰ ਹੈ।
ਅਸੀਂ ਤਾਂ ਕ੍ਰਾਂਤੀਕਾਰੀ ਆ ਭਾਈ।
ਅਸੀਂ ਤਾਂ ਆਪਣੀ ਲੜਾਈ ਲੜ ਰਹੇ ਹਾਂ ਨਾ।
ਜਦੋਂ ਇੱਕ ਇੱਕ ਡਾਕਟਰ 100 100 200 500 500 ਪੇਸ਼ੈਂਟ ਚੈੱਕ ਕਰ ਰਿਹਾ ਦੋ ਦੋ ਘੰਟੇ 'ਚ, ਉਹਨੇ ਚੀਕਾਂ ਮਾਰਨੀਆਂ ਹੀ ਆ। ਫਿਰ ਉਹ ਕਲਪਦਾ ਮਾਰਾ ਪੇਸ਼ੈਂਟ ਨਾਲ ਮਿਸਬਿਹੇਵ ਕਰਦਾ ਆ। ਜੋ ਪੇਸ਼ੈਂਟ ਨਾਲ ਮਿਸਬਿਹੇਵ ਹੁੰਦਾ, ਪੇਸ਼ੈਂਟ ਬਾਹਰ ਜਾ ਕੇ ਚੀਕਾਂ ਮਾਰਦਾ ਆ।
ਡਾਕਟਰ ਦੀ ਮਜਬੂਰੀ ਦੇਖੋ ਨਾ ਵੀ ਭਾਜੀ, ਮਗਰ 15-20 ਹਜ਼ਾਰ ਦੇ ਲੋਕਾਂ ਉੱਤੇ 50 ਤੋਂ ਥੱਲੇ ਡਾਕਟਰ ਕੀ ਕਰ ਲੈਣਗੇ? ਇੱਥੇ ਨਾ ਲੋਕ ਕੋਈ ਖੁਸ਼ ਹੋ ਕੇ ਨਹੀਂ ਆਂਦਾ, ਇੱਥੇ ਉਹ ਆਉਂਦਾ ਜਿਹਨੂੰ ਪ੍ਰੋਬਲਮ ਹੁੰਦੀ ਆ। ਜਦੋਂ ਪ੍ਰੋਬਲਮ 'ਚ ਆ ਕੇ ਉਹਨੂੰ ਹੋਰ ਪ੍ਰੋਬਲਮ 'ਚ ਪਾ ਦੋਗੇ, ਉਹਨੂੰ ਹੋਰ ਪਰੇਸ਼ਾਨੀ 'ਚ ਪਾ ਦੋਗੇ, ਉਹ ਵਿਚਾਰਾ ਬੰਦਾ ਮਰਨ ਵਰਗਾ ਹੋ ਜਾਂਦਾ, ਸਮਝਦੇ ਹੋ? ਤਾਂ ਸਰਕਾਰ ਨੂੰ ਬੇਨਤੀ ਹੈ, ਮੰਤਰੀ ਸਾਹਿਬ ਨੂੰ ਬੇਨਤੀ ਹੈ, ਸਿਵਲ ਸਰਜਨ ਨੂੰ ਬੇਨਤੀ ਹੈ ਵੀ ਤੇ ਮਾੜੀ ਮੋਟੀ ਆਪਣੇ ਕੋਲ ਸ਼ਰਮ ਬਚੀ ਹੈ ਤਾਂ ਇਹਦਾ ਸੁਧਾਰ ਕਰ ਦਿਓ, ਤਾਂ ਪਬਲਿਕ ਨੇ ਆਉਣ ਵਾਲੇ ਚੁਣਾਵਾਂ 'ਚ ਤੁਹਾਨੂੰ ਘਰੇ ਨਹੀਂ ਵੜਨ ਦੇਣਾ ਕਿਸੇ ਨੇ। ਲੋਕ ਬਹੁਤ ਦੁਖੀ ਆ। ਤੁਸੀਂ ਇਹ ਦੇਖੋ, ਇਹ ਸਰਕਾਰ ਆਮ ਜਨਤਾ ਦਾ ਪੈਸਾ, ਇੱਕ ਐਂਬੂਲੈਂਸ ਤਿਆਰ ਕਰਨ ਲਈ 50 ਤੋਂ 60 ਲੱਖ ਰੁਪਏ ਦਾ ਖਰਚਾ ਆਉਂਦਾ ਇੱਕ ਐਂਬੂਲੈਂਸ ਰੈਡੀ ਕਰਨ ਲਈ। ਕਿਸੇ ਦੇ ਕੋਈ ਧਿਆਨ ਨਹੀਂ, ਕਬਾੜ ਦੇ ਭਾਰ ਖੜੀ ਆ, ਕੋਈ ਠੀਕ ਕਰਾਉਣ ਦਾ ਸਿਸਟਮ ਨਹੀਂ, ਕੋਈ ਕੁਛ ਨਹੀਂ।
ਪਰ ਇੱਧਰ ਤਾਂ ਹੋਰ ਵੀ ਖੜੀਆਂ ਹੋਈਆਂ ਨੇ, 10-12 ਹੋਰ ਖੜੀਆਂ ਨੇ।
ਉਹ ਝੁੰਡ ਦਾ ਝੁੰਡ ਖੜਾ ਪੂਰਾ ਐਂਬੂਲੈਂਸਾਂ ਦਾ, ਕੋਈ ਧਿਆਨ ਦੇਣ ਵਾਲਾ ਨਹੀਂ, ਕੋਈ ਪੁੱਛ-ਗਿੱਛ ਕਰਨ ਵਾਲਾ ਨਹੀਂ। ਆਮ ਜਨਤਾ ਕਿਹਨੂੰ ਕਵੇ, ਪਬਲਿਕ ਕਿਹਨੂੰ ਕਵੇ, ਕਿਹਨੂੰ ਪੁੱਛਣ? ਸਰਕਾਰਾਂ, ਪ੍ਰਸ਼ਾਸਨ, ਸਿਵਲ ਸਰਜਨ, ਐਸਐਮਓ, ਮਤਲਬ ਕੋਈ ਇੱਕ ਰਾਹ ਦੱਸੋ ਵੀ ਜਿੱਥੇ ਜਾ ਕੇ ਤੁਸੀਂ ਆਪ ਦੀ ਗੱਲ ਕਰ ਸਕੋ।
ਪਰ ਲੱਗਦਾ ਨਹੀਂ ਕਿ ਵੀ ਜਿਵੇਂ ਹੁਣ ਇੱਥੇ ਸੰਸਥਾਵਾਂ ਕੰਮ ਕਰਦੀਆਂ ਨੇ, ਵੀ ਜੇ ਇਹ ਸਹੀ ਹੋ ਜਾਣ ਤਾਂ ਲੋਕਾਂ ਨੂੰ ਹੋਰ ਸਹੂਲਤ ਮਿਲ
ਕਹਿੰਦਾ ਜੀ, ਪਹਿਲੇ ਐਂਬੂਲੈਂਸ ਵੈਸੇ ਵੀ ਘੱਟ ਨੇ ਜਿਹੜੀਆਂ ਖੜੀਆਂ ਨੇ, 60 60 70 70 ਲੱਖ ਦੇ ਇੱਕ ਐਂਬੂਲੈਂਸ, ਆਮ ਜਨਤਾ ਦਾ ਪੈਸਾ, ਐਂਬੂਲੈਂਸ ਖਰੀਦ ਕੇ ਖੁੱਡੇ ਲਾਈਨ ਲਾ ਕੇ ਰੱਖਤੀਆਂ ਵੀ ਇਹਨਾਂ ਦਾ ਕੋਈ ਰਿਪੇਅਰ ਨਹੀਂ, ਕੋਈ ਕੁਛ ਨਹੀਂ, ਕੋਈ ਬੈਟਰੀਆਂ ਨਹੀਂ, ਕੋਈ ਅੰਡਰ ਇੰਸਟਰੂਮੈਂਟਸ ਨਹੀਂ ਹੈਗੇ ਕੋਈ ਅੰਦਰ ਜਾਂਚ ਦੇਖਿਆ ਜਾਵੇ ਤਾਂ। ਇਹ ਦੇਖੋ, ਇਹ ਗੰਦ ਪਿਆ ਦੇਖੋ, ਵੀ ਤੁਸੀਂ ਕੀ ਕਰੋਗੇ? ਇਹ civil hospital ਦੇ ਹਾਲਾਤ ਨੇ ਵੀ ਜਿਹਨੂੰ ਕਹਿੰਦੇ ਵੀ ਲੋਕ ਕਹਿੰਦੇ civil hospital ਨੇ ਤਾਂ ਇਹ ਰੱਖੋ ਸਾਫ ਸੁਥਰਾ, ਉੱਥੇ ਪਬਲਿਕ ਆ ਕੇ ਕੀ ਦੇਖਦੀ ਹੈ? ਇਹ ਹਾਲਾਤ ਨੇ ਐਂਬੂਲੈਂਸਾਂ ਦੇ।
ਤਾਂ ਹੋਰ ਸਾਰੇ ਸਿਵਲ ਹਸਪਤਾਲ ਦੀਆਂ ਜਿਹੜੀਆਂ ਕਮੀਆਂ ਨੇ ਉਹ ਵੀ ਦਿਖਾਵਾਂਗੇ। ਬਾਈ ਸਾਹਿਬ, ਜਿਹੜਾ ਤੁਸੀਂ ਕਿਹਾ ਹੈਗਾ ਉਹ ਸਾਰਾ ਤੁਹਾਨੂੰ ਨਜ਼ਰ ਆਇਆ ਕਿਤੇ, ਦੇਖਿਆ ਹੈਗਾ ਤੁਸੀਂ?
ਬਿਲਕੁਲ ਆਇਆ ਜੀ, ਆਓ ਦਿਖਾਉਂਦੇ ਆ, ਆ ਜਾਓ। ਇਹ ਦੇਖੋ, ਐਡੀ ਸਮੈਲ ਇੱਥੇ, ਇਹ ਬੰਦਾ
ਓਏ ਹੋਏ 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 ਹੋਏ, ਭਾਜੀ, ਇਹ ਸਿਵਲ ਹਸਪਤਾਲ ਹੈਗਾ?
ਤੇ ਕੀੜੇ ਕੀੜੇ ਪਏ ਹੋਏ ਦੇਖੋ, ਇਹ ਸਭ ਕੀੜੇ ਪਏ ਹੋਏ ਆ ਤੇ ਇੱਥੇ ਇੰਨਾ ਮਾੜਾ ਹਾਲਾਤ ਹੈ ਵੀ ਕੀੜੇ ਪਏ ਹੋਏ ਆ। ਬਿਲਕੁਲ ਐਮਰਜੈਂਸੀ ਕੋਲ ਆ ਦੇ, ਐਮਰਜੈਂਸੀ ਕੋਲ ਆ ਤੇ ਇੱਥੇ ਕੀੜੇ ਪਏ ਹੋਏ ਆ। ਇਹ ਰੋਟੀਆਂ ਪਈਆਂ।
ਇਹ ਤਾਂ ਪੀਣ ਵਾਲਾ ਪਾਣੀ, ਇੱਥੇ ਲੋਕ ਪਾਣੀ ਪੀਂਦੇ ਸੀ?
ਪੀਂਦੇ ਆ। ਇਹ ਦੇਖੋ, ਪਾਣੀ ਪੀਣ ਵਾਲਾ ਪਾਣੀ, ਟੂਟੀਆਂ ਨੇ, ਗੰਦਗੀ ਦੇਖੋ ਕਿੱਡੀ ਇੱਥੇ, ਮਤਲਬ ਬੰਦਾ, ਆਮ ਬੰਦਾ ਖੜ ਨਹੀਂ ਸਕਦਾ ਇੱਥੇ, ਇੰਨੀ ਸਮੈਲ ਹੈ।
ਬਈ ਸਮੈਲ ਇੰਨੀ ਆ ਰਹੀ ਹੈ ਨਾ, ਸਿਵਲ ਹਸਪਤਾਲ ਦਾ ਇਹ ਐਮਰਜੈਂਸੀ ਵਾਰਡ ਹੈਗਾ ਬਿਲਕੁਲ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾ ਦਿਓ।
ਇਹ ਕਰਮਚਾਰੀ ਨੇ, ਪਹਿਲਾਂ ਤਾਂ ਕੱਚੇ ਨੇ, ਉਹਨਾਂ ਨੂੰ ਪੱਕਾ ਨਹੀਂ ਕੀਤਾ ਹੋਇਆ, ਕਿੰਨੇ ਸਾਲ ਹੋ ਗਏ। ਫਿਰ ਜਿਹੜੇ ਕਰਮਚਾਰੀ ਆ ਉਹਨਾਂ ਦੀ ਗਿਣਤੀ ਵੀ ਘੱਟ ਹੈ। ਇੱਕ ਕਰਮਚਾਰੀ 20-20 ਬੰਦੇ ਦਾ ਇਕੱਲਾ ਕੰਮ ਕਰ ਰਿਹਾ, ਕਿੰਨਾ ਤੁਸੀਂ ਕੰਮ ਲੈ ਲਓਗੇ ਯਾਰ? ਉਹ ਵੀ ਕਿੱਥੇ ਕਿੱਥੇ ਕਰਨਗੇ ਸਫਾਈਆਂ?
ਬਾਈ, ਲੱਗ ਹੀ ਨਹੀਂ ਰਿਹਾ ਸਿਵਲ ਹਸਪਤਾਲ। ਇੱਕ ਜਿਹੜਾ ਗਟਰ ਹੁੰਦਾ ਨਾ, ਗਟਰ ਗਟਰ ਹੁੰਦਾ ਨਾ, ਗਟਰ ਦੇ ਅੰਦਰ ਦਾ ਜਿਸ ਤਰ੍ਹਾਂ ਦਾ ਹੁੰਦਾ ਉਹ ਨਜ਼ਰ ਆ ਰਿਹਾ ਇੱਥੇ ਤਾਂ ਬਿਲਕੁਲ।
ਉਹ ਹਾਲਾਤ। ਬਹੁਤ ਬੁਰਾ ਹਾਲ ਹੈ ਜੀ।
ਤਾਂ ਦੇਖ ਸਕਦੇ ਹੋ ਕਿ ਜਿਹੜੇ ਸਫਾਈ ਕਰਮਚਾਰੀ ਨੇ ਉਹ ਵੀ, ਤਸਵੀਰਾਂ ਦਿਖਾਊਂਗਾ ਕਿ ਹੁਣ ਜਿਹੜੀ ਸਫਾਈ ਕਰਨੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਵੀ ਇਹ। ਤਾਂ ਬਾਈ ਜੀ ਹੁਣੀ ਆਹ ਦੇਖੋ ਪਹੁੰਚੇ ਨੇ। ਬਾਈ ਜੀ, ਤੁਹਾਡੇ ਮੇਨ ਹੈਡ ਕਿੱਥੇ ਨੇ?
ਹੈਗੇ ਨੇ?
ਉਹ ਉਧਰ ਬੱਲੀ ਬੱਲੀ ਬਿਲਡਿੰਗ।
ਬਾਈ ਜੀ, ਇੰਨੇ ਗੰਦ 'ਚ ਆਪਾਂ ਰਹਿ ਸਕਦੇ ਹਾਂ ਜਿੱਥੇ ਉਹ ਦੇਖੋ ਵੀ ਇਹ ਤੁਹਾਡੀ ਜ਼ਿੰਮੇਵਾਰੀ ਹੈ ਇਹ ਸਾਫ਼ ਸੂਫ ਕਰਨ ਦੀ?
ਨਹੀਂ, ਇੱਧਰ ਮੁੰਡਾ ਕੰਮ ਕਰਦਾ ਅੰਦਰ।
ਕਿਸੇ ਹੋਰ ਦੀ ਆ? ਅੱਛਾ ਬਈ, ਤੁਸੀਂ ਦੱਸੋ, ਇਹ ਗੰਦਗੀ ਦੇ ਵਿੱਚ ਅਸੀਂ ਰਹਿ ਸਕਦੇ ਹਾਂ ਜਾਂ ਫਿਰ ਨਾਰਮਲ ਬੰਦਾ, ਉਹ ਤਾਂ ਪੇਸ਼ੈਂਟ ਦੀ ਗੱਲ ਬਾਅਦ 'ਚ ਕਰਦੇ ਹਾਂ, ਰਹਿ ਸਕਦੇ ਹਾਂ?
ਨਹੀਂ।
ਲੱਗਦਾ ਕਿ ਸਿਵਲ ਹਸਪਤਾਲ ਦਾ ਹਾਲਾਤ ਜਿਹੜੇ ਨੇ ਉਹ ਬਹੁਤ ਮਾੜੇ ਨੇ?
ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਉੱਥੇ ਨਾ ਇਹ ਵਿਚਾਰੇ ਕੀ ਕਰਨ? ਇੱਕ ਕਰਮਚਾਰੀ 20-20 ਬੰਦਿਆਂ ਦਾ ਕੰਮ ਕਰ ਰਿਹਾ ਇਕੱਲਾ, 20 ਬੰਦਿਆਂ ਦਾ ਇੱਕ ਕਰਮਚਾਰੀ ਇਕੱਲਾ ਕੰਮ ਕਰ ਰਿਹਾ, ਔਰ ਕਿੰਨੇ ਸਾਲਾਂ ਤੋਂ ਕੱਚੇ ਨੇ ਵਿਚਾਰੇ, ਪੱਕੇ ਨਹੀਂ ਹੋ ਰਹੇ।
ਉਹ ਵੀ ਕੀ ਕਰਨ ਵਿਚਾਰੇ, ਹਨਾ? ਫਿਰ ਉਹ ਵੀ ਕਰ ਹਾਂ।
ਤੁਸੀਂ ਕਿੰਨਾ ਕੁ ਕਿਸੇ ਇਨਸਾਨ ਤੋਂ ਕੰਮ ਲੈ ਲਓਗੇ ਯਾਰ? ਉਹ ਵੀ ਰੱਬ, ਉਹ ਵੀ ਜਾਨ ਉਹਨਾਂ 'ਚ ਪਰਮਾਤਮਾ ਵਸਦੀ ਆ। ਉਹਦੇ ਅੱਗੇ ਦੇਖੋ ਪੇੜ ਪੌਦੇ ਕਿੱਦਾਂ ਕੋਈ ਵਿਖਰੇ ਪਏ ਆ, ਕੋਈ ਧਿਆਨ ਨਹੀਂ, ਜਨਰੇਟਰ ਪਿਆ ਤਾਂ ਕੋਈ ਹਾਲ ਨਹੀਂਗਾ। ਪੰਨੀਆਂ ਇੰਨਾ ਸਰਕਾਰ ਨੇ ਪੈਸਾ ਵੀ ਲਾਇਆ ਹੋਇਆ, ਉਹਦਾ ਕੋਈ ਕੇਅਰ ਨਹੀਂ ਹੈਗੀ। ਐਡੇ ਮਾੜੇ ਹਾਲਾਤ ਨੇ civil hospital ਦੇ। ਤੁਸੀਂ ਅੱਗੇ ਜਾ ਕਿਸੇ ਕਿਸੇ ਪੇਸ਼ੈਂਟ ਕੋਲ ਪੁੱਛੋ ਵੀ ਤੂੰ ਖੁਸ਼ ਹੋ ਕੇ, ਮਤਲਬ ਖੁਸ਼ ਹੋ ਕੇ ਬਾਹਰ ਨਿਕਲਿਆ ਮੈਂ? ਉਹ ਕਹਿਣਾ ਭਾਈ ਮੈਂ ਖੁਸ਼ ਹੋ ਕੇ ਆਇਆ ਸੀ, ਰੋ ਕੇ ਨਿਕਲਦਾ ਪਿਆ। ਉਹਦੀ ਇਹ ਸ਼ਬਦਾਵਲੀ ਹੋਊਗੀ।
ਇੱਥੇ ਲੋਕ ਪਾਣੀ ਪੀਂਦੇ ਸੀਗੇ, ਪਰ ਇਹ ਪਾਣੀ ਜਿੱਥੇ ਪੀਂਦੇ ਨੇ ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਵਿੱਚ ਹੀ ਰੋਟੀਆਂ, ਵਿੱਚ ਹੀ ਖਾਣਾ, ਵਿੱਚ ਹੀ ਪਾਣੀ ਭਾਜੀ ਆ ਰਿਹਾ?
ਨਹੀਂ ਆਉਂਦਾ ਪਤਾ ਨਹੀਂ। ਇਹ ਪਾਣੀ ਪੀਣ ਵਾਲਾ ਹੈ।
ਲੋਕ ਇੱਥੋਂ ਪਾਣੀ ਪੀਂਦੇ ਵੀ ਨੇ ਇਹਦੇ 'ਚ?
ਪੀਂਦੇ ਵੀ ਨੇ, ਬਿਮਾਰ ਵਿਅਕਤੀ ਵੀ ਪੀਂਦੇ ਨੇ ਇੱਥੇ ਪਾਣੀ। ਇਹ ਮਾੜੇ ਹਾਲ ਆ।
ਸੋ ਬਾਈ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਸਕੇ ਜਿਹੜੇ ਇੱਥੇ ਵੇਰਵਾ ਲੈਣ ਆਉਂਦੇ ਨੇ, ਤਾਂ ਕਿ ਕਿਤੇ ਜੇ ਸਾਡੀ ਖਬਰ ਦਾ 1% ਵੀ ਅਸਰ ਹੁੰਦਾ ਹੈ ਤਾਂ ਇਹ ਸਫਾਈ ਹੋ ਜਾਵੇ, ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਜਿਹੜਾ ਵਾ ਖਿਲਵਾੜ ਨਾ ਹੋਵੇ, ਕਿਉਂਕਿ ਬਹੁਤ ਸਾਰੇ ਮਰੀਜ਼ ਇੱਥੇ ਆਉਂਦੇ ਨੇ, ਆਪਣਾ ਇਲਾਜ ਕਰਾਉਣ ਆਉਂਦੇ ਨੇ, ਪਰ ਇੱਥੋਂ ਬਿਮਾਰ ਹੋ ਕੇ ਨਾ ਜਾਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.